ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਫਿਰ ਨਾਦਰਸ਼ਾਈ ਪੱਤਰ ਜਾਰੀ ਕੀਤਾ ਤਖਤ ਪਟਨਾ ਸਾਹਿਬ ਦੇ ਗ੍ਰੰਥੀਆਂ ਨੇ ਮੈਂ ਇਸ ਬਾਰੇ ਕਹਿਣਾ ਚਾਹੁੰਦਾ ਹਾਂ ਕਿ ਇਸ ਤਰ੍ਹਾਂ ਦੇ ਪੱਤਰ ਜਾਰੀ ਕਰਨੇ ਇਹਨਾਂ ਦਾ ਸੁਭਾਅ ਬਣ ਚੁੱਕਾ ਹੈ ਇਹ ਛੜੀ ਅੰਤਰ ਤਹਿਤ ਇਸ ਤਰ੍ਹਾਂ ਦੇ ਕਾਰਨਾਮੇ ਅੰਜਾਮ ਦਿੰਦੇ ਹਨ ਇਹਨਾਂ ਨੂੰ ਕਿਸੇ ਨਾਲ ਸੱਚਾਈ ਨਾਲ ਕੋਈ ਮਤਲਬ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹਨ ਸਤਿਕਾਰਯੋਗ ਹਨ ਔਰ ਉਹਨਾਂ ਦਾ ਸਤਕਾਰ ਸਾਰੇ ਦੇਸ਼ ਦੁਨੀਆ ਵਿੱਚ ਹੈ ਪਰ ਇਹਨਾਂ ਨੇ ਆਪਣੀ ਮਨਮਾਨੀ ਕਰਦੇ ਹੋਏ ਇਸ ਤਰ੍ਹਾਂ ਦੇ ਜਿਹੜੇ ਨੇ ਪੱਤਰ ਜਾਰੀ ਕੀਤੇ ਨੇ ਜੋ ਕਿ ਕਿਸੇ ਤਰ੍ਹਾਂ ਵੀ ਕਾਬਲੇ ਕਬੂਲ ਨਹੀਂ ਹਨ ਇਹਨਾਂ ਦਾ ਪੱਤਰਾ ਨੂੰ ਪੰਥ ਮੰਨਦਾ ਵੀ ਨਹੀਂ ਹੈ ਪਹਿਲਾਂ ਇਹਨਾਂ ਨੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗਾਜ ਸਾਹਿਬ ਜੱਥੇਦਾਰ ਸ੍ਰੀ ਕੇਸਗੜ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਗੈਨੀ ਟੇਕ ਸਿੰਘ ਜੀ ਜੱਥੇਦਾਰ ਦਮਨਵਾ ਸਾਹਿਬ ਦੇ ਖਿਲਾਫ ਵੀ ਇਸ ਤਰ੍ਹਾਂ ਦਾ ਆਦੇਸ਼ ਕੀਤਾ ਸੀ ਜੋ ਕਿ ਪੰਥ ਨੇ ਨਹੀਂ ਮੰਨਿਆ ਤੇ ਉਹਨਾਂ ਜੱਥੇਦਾਰ ਸਹਿਬਾਨ ਨੂੰ ਉਸੇ ਤਰ੍ਹਾਂ ਸਨਮਾਨ ਦੇ ਰਹੇ ਹਨ ਇਹਨਾਂ ਨੇ ਕਦੀ ਮੰਗੂ ਮੱਠ ਬਾਰੇ ਕਦੀ ਗ੍ਰਾਂਘ ਕੋਦੜੀ ਬਾਰੇ ਕਦੀ ਡਾਂਗਮਾਰ ਬਾਰੇ ਤੇ ਕਦੀ ਖਾਲਸਾ ਪੰਥ ਦੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਕਦੀ ਕੋਈ ਮੁੱਦਾ ਨਹੀਂ ਉਠਾਇਆ ਇਹ ਜਿਹੜਾ ਹੈ ਆਪਣੇ ਸਵਾਰਥ ਵਾਸਤੇ ਇਹ ਮੁੱਦੇ ਉਠਾਉਂਦੇ ਰਹੇ ਹਨ ਔਰ ਪੰਥ ਦਾ ਨੁਕਸਾਨ ਕਰ ਰਹੇ ਹਨ ਮੈਂ ਸਾਰੇ ਖਾਲਸਾ ਪੰਥ ਨੂੰ ਤੇ ਪਟਨਾ ਸਾਹਿਬ ਦੀ ਕਮੇਟੀ ਨੂੰ ਤੇ ਤਖਤ ਪਟਨਾ ਸਾਹਿਬ ਦੇ ਕਸਟੋਡੀਅਨ ਜ਼ਿਲ੍ਹਾ ਜੱਜ ਸਤਕਾਰਯੋਗ ਰੂਪੇਸ਼ ਦਿਓ ਜੀ ਨੂੰ ਵੀ ਗੁਜ਼ਾਰਿਸ਼ ਕਰਾਂਗਾ ਕਿ ਜਲਦੀ ਤੋਂ ਜਲਦੀ ਇਹਨਾਂ ਨਰੈਣਵਾ ਤੋਂ ਤਖਤ ਪਟਨਾ ਸਾਹਿਬ ਖਾਲੀ ਕਰਵਾਇਆ ਜਾਏ ਤਾਂ ਕਿ ਖਾਲਸਾ ਪੰਥ ਦਾ ਹੋਰ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ ਤੇ ਜਿਸ ਤਰ੍ਹਾਂ ਦਾ ਕੋਈ ਮਾਹੌਲ ਸਿਰਜਿਆ ਗਿਆ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤਾਂ ਉਹਦੇ ਜ਼ਿੰਮੇਵਾਰ ਬਲਦੇਵ ਸਿੰਘ ਗੁਰਦੇਵਾਲ ਸਿੰਘ ਤੇ ਇਹਨਾਂ ਦੀ ਟੀਮ ਹੋਵੇਗੀ